ਹਾਂਜੀ, ਕੀ ਹਾਲ ਚਾਲ ਜੀ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਆਪਣੇ Gurudwara Sahib ਵਿਖੇ ਸਾਫ਼ ਸਫਾਈ ਸੇਵਾ ਕਰਨ ਚੱਲੇ ਹਾਂ। ਆਪ ਜੀ ਨੂੰ ਪਤਾ ਹੀ ਹੈ ਕਿ ਬੰਦੀਛੋੜ ਦਿਹਾੜਾ ਅਤੇ ਦਿਵਾਲੀ ਦਾ ਦਿਹਾੜਾ ਆ ਰਿਹਾ। ਸੋ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ ਹੈ। ਚਲੋ ਸਾਫ਼ ਸਫਾਈ ਤਾਂ ਹੁੰਦੀ ਵੀ, ਚਲੋ ਫਿਰ ਵੀ ਥੋੜ੍ਹੀ ਬਹੁਤੀ ਜਿੰਨੀ ਵੀ ਹੋ ਜੇ ਬਹੁਤ ਹੈ। ਸੋ ਚੱਲਦੇ ਹਾਂ ਆਪਾਂ ਹੁਣ, ਵਿਖਾਉਂਦੇ ਹਾਂ ਆਪ ਜੀ ਨੂੰ ਕਿੱਥੇ ਕਿੱਥੇ ਸਾਫ਼ ਸਫਾਈ ਹੋਣ ਵਾਲੀ ਹੈ। ਇਹ ਰਾਹ ਜਾਂਦਾ ਜੀ ਤੇ ਹੌਲੀ ਹੌਲੀ ਅੱਗੇ ਜਾ ਕੇ ਵਿਖਾਉਂਦੇ ਤੁਹਾਨੂੰ। ਆਹ ਸਾਰਾ ਘਾਹ ਪੱਟਾਂਗੇ। ਆਹ ਇੰਨਾ ਕੁ ਘਾਹ ਪੱਟਿਆ ਸੀਗਾ, ਇਹਨੂੰ ਚੱਕ ਕੇ ਉੱਧਰ ਸੱਟਾਂਗੇ, ਅੱਗ ਲਾ ਦਾਂਗੇ। ਜਿਹੜੀ ਆਹ ਤਰੇਕ ਹੈਗੀ ਹੈ, ਇਹਨੂੰ ਛਾਂਗ ਕੇ ਨਾ ਇਹਦੇ ਗੋਲ ਗੋਲ ਲੜੀ ਲਾ ਦਾਂਗੇ ਹਰੇ ਰੰਗ ਦੀ ਤਾਂ ਤੱਕ, ਵਧੀਆ ਲੱਗੇਗੀ, ਬਹੁਤ ਸੋਹਣੀ ਲੱਗੇਗੀ। ਗੁਰਦੁਆਰੇ ਦਾ ਨਾਮ ਹੈਗਾ ਜੀ ਗੁਰਦੁਆਰਾ ਬਾਗ ਸਮਾਧਾ ਸਾਹਿਬ। ਇਹ ਬਸ ਥੋੜ੍ਹੇ ਹੀ ਘਰ ਨੇ ਤੇ ਪੰਜ ਛੇ ਘਰ ਹੀ ਹੈ ਆਪਣੇ ਜਿਹੜੇ ਇੱਥੇ ਦਰਸ਼ਨ ਕਰਨ ਆਉਂਦੇ ਆ। ਸੋ ਹੁਣ ਇੱਥੇ ਆਪਾਂ ਸੇਵਾ ਕਰਾਂਗੇ, ਘਾਹ ਪੁੱਟਾਂਗੇ ਸਭ। ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰ ਜਾ ਕੇ ਗੁਰੂ ਸਾਹਿਬ ਜੀ ਦੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਚੜ੍ਹਦੀਆਂ ਕਲਾ ਬਖਸ਼ੋ, ਸਰਬੱਤ ਦਾ ਭਲਾ ਕਰੋ। ਛੋਟਾ ਜਿਹਾ ਦਰਬਾਰ ਹੈਗਾ ਜੀ, ਇਹ ਪੁਰਾਤਨ ਹੈਗਾ। ਚਲੋ ਹੁਣ ਬਾਹਰ ਚੱਲ ਕੇ ਆਹ ਜਿਹੜਾ ਬੋਹੜ ਦਾ ਦਰਖਤ ਹੈਗਾ ਜੀ, ਬਹੁਤ ਪੁਰਾਣਾ ਹੈ, ਬਹੁਤ ਹੀ ਜ਼ਿਆਦਾ ਪੁਰਾਣਾ, ਦੋ ਤਿੰਨ ਸੌ ਸਾਲ ਕਹਿੰਦੇ ਪੁਰਾਣਾ ਹੈਗਾ। ਇੱਥੇ ਆਪਾਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਸਾਫ਼ ਸਫਾਈ ਕੀਤੀ ਹੈ, ਉਹ ਵੀਡੀਓ ਆਪਾਂ ਵਿੱਚ ਲਾ ਦਾਂਗੇ, ਤੁਸੀਂ ਵੇਖ ਲਿਓ। ਬਹੁਤ ਬੁਰਾ ਹਾਲ ਸੀਗਾ, ਉੱਪਰ ਵੀ ਬਾਥਰੂਮ ਦੇ ਵੀ ਬੁਰਾ ਹਾਲ ਸੀ, ਸਾਫ਼ ਸਫਾਈ ਹੋਈ ਹੈ। ਸੋ ਹੁਣ ਅੱਜ ਆਪਾਂ ਦਰਬਾਰ ਸਾਹਿਬ ਦੇ ਉੱਪਰ ਕਰਾਂਗੇ। ਉੱਪਰ ਬਹੁਤ ਪੱਤੇ ਪੁੱਤੇ ਹੈਗੇ ਨੇ, ਸਭ ਸਫਾਈ ਕਰ ਦਾਂਗੇ। ਇੱਧਰ ਨਿੱਕੇ ਨਿੱਕੇ ਸ਼ਿਕਾਰੀ ਬੈਠੇ ਨੇ, ਕਿਊਟ ਕਿਊਟ ਬੱਚੇ। ਉਹ ਉਹਨਾਂ ਦੀ ਮਾਂ ਬੈਠੀ ਹੈ। ਇਹ ਉਹਨਾਂ ਬੱਚਿਆਂ ਦਾ ਡੈਡੀ ਹੈਗਾ। ਤੁਸੀਂ ਵੇਖ ਸਕਦੇ ਹੋ ਪੌੜੀਆਂ ਤੇ ਕਿੰਨਾ ਕਚਰਾ ਹੈਗਾ। ਇਹ ਸਭ ਪੱਤੇ ਪੁੱਤੇ, ਥੋੜ੍ਹੀਆਂ ਡਾਹਣੀਆਂ ਤੂਤ ਦੀਆਂ ਵੱਢਣੀਆਂ ਪੈਣਗੀਆਂ।
ਇੱਧਰ ਅੰਬ ਦਾ ਦਰਖਤ ਹੈਗਾ ਤੇ ਬਹੁਤ ਜ਼ਿਆਦਾ ਪੱਤਾ ਡਿੱਗਦਾ। ਸਭ ਸਾਫ ਸਫਾਈ ਕਰ ਦਾਂਗੇ ਆਪਾਂ। ਲਓ ਜੀ, ਝਾੜੂ ਤਾਂ ਬਹੁਤ ਪਏ ਨੇ, ਪਰ ਸੇਵਾਦਾਰ ਨਹੀਂ ਹੈਗਾ ਕੋਈ। ਔਲੇ ਲੱਗਣਗੇ ਜੀ ਬਾਬਾ ਜੀ। ਲਓ ਜੀ, ਔਲੇ ਲੱਗ ਗਏ ਜੇ, ਵਾਧੂ ਅਚਾਰ ਪੈ ਸਕਦਾ ਹੁਣ। ਮੁਰੱਬਾ ਬਣਾ ਬਣਾ ਖਾਈ ਚੱਲੋ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਰ ਰਹੇ ਨੇ ਤੂਤ ਦੀਆਂ ਟਾਹਣੀਆਂ ਛਾਂਗਣ ਦੀ, ਬਹੁਤ ਜ਼ਿਆਦਾ ਪੱਤਾ ਖਿੱਲਰਦਾ ਇੱਥੇ। ਹੋ ਗਿਆ ਜੀ ਸਾਫ਼। ਸਫਾਈ ਹੋਈ ਹੈ, ਬਾਕੀ ਵਿਖਾਵਾਂਗੇ ਕੱਲ੍ਹ ਨੂੰ, ਕੱਲ੍ਹ ਵਾਲੇ ਵਲੋਗ 'ਚ। ਇਹ ਪੱਤੇ ਪੁੱਤੇ ਬਹੁਤ ਜ਼ਿਆਦੇ ਸੀ ਤੇ ਮਸਾਂ ਹੋਇਆ। ਬਾਕੀ ਹਜੇ ਇੱਧਰ ਬੜਾ ਕਚਰਾ ਪਿਆ, ਡੂੰਘਾ ਹੈ ਨਾ। ਸੋ ਇੱਥੇ ਅੱਜ ਦੇ ਵਲੋਗ ਦੀ ਸਮਾਪਤੀ ਹੈ, ਮਿਲਾਂਗੇ ਕੱਲ੍ਹ ਨੂੰ।